ਕਿ ਜਦੋਂ ਬੀਬੀ ਨੇ ਮੈਨੂੰ ਗਲੇ ਲਾ ਕੇ ਰੋ ਕੇ ਕਿਹਾ ਕਿ ਇੱਕ ਦਿਨ 'ਚ ਮਰਨਾ ਸੌਖਾ। ਮੈਨੂੰ ਲੱਗਦਾ ਆਪੇ ਬੀਜ ਆਪੇ ਹੀ ਖਾਓ। ਮਤਲਬ ਮੈਨੂੰ ਲੱਗਦਾ ਜੇ ਸਾਨੂੰ ਲੱਗਦਾ ਕੋਈ ਸਜ਼ਾ ਵੀ ਮਿਲ ਰਹੀ ਆ ਕਿਸੇ ਤਰੀਕੇ ਨਾਲ, ਮਤਲਬ ਮਦਰ ਨੇਚਰ ਜਿਹੜੀ ਮਾਤਾ ਧਰਤੀ ਆ, ਉਹ ਸਾਨੂੰ ਸੁੱਖ ਵੀ ਦਿੰਦੀ ਤੇ ਦੁੱਖ ਵੀ ਦਿੰਦੀ ਹੈ, ਦੋਵੇਂ ਚੀਜ਼ਾਂ ਨਾਲ ਨਾਲ ਚੱਲਦੀਆਂ।
ਤੁਸੀਂ ਲਗਾਤਾਰ 8-10 ਦਿਨ ਉੱਥੇ ਸੇਵਾ ਕੀਤੀ।
ਹਾਂਜੀ।
ਕੋਈ ਅਜਿਹਾ ਪਲ ਵੀ ਆਉਂਦਾ ਜਦੋਂ ਉਹਨਾਂ ਅੰਦਰੋਂ ਟੀਸ ਉੱਠਦੀ ਹੈ, ਮਨ 'ਚ ਆਂਸੂ ਆ ਜਾਂਦੇ, ਅਜਿਹੇ ਮੌਕੇ ਮਿਲੇ?
ਹਾਂਜੀ, ਲੇਕਿਨ ਉਹ ਆਂਸੂ ਰੋਕਣੇ ਪਏ ਕਿ ਜਦੋਂ ਬੀਬੀ ਨੇ ਮੈਨੂੰ ਗਲੇ ਲਾ ਕੇ ਰੋ ਕੇ ਕਿਹਾ ਕਿ ਇੱਕ ਦਿਨ 'ਚ ਮਰਨਾ ਸੌਖਾ, ਰੋਜ਼-ਰੋਜ਼ ਮਰਨਾ ਕਹਿੰਦੀ ਔਖਾ। ਕਹਿੰਦੀ ਜੇ ਕਰੋਨਾ ਵਾਇਰਸ ਸੀ ਉਦੋਂ ਵੀ ਅਸੀਂ ਮਾਰ ਖਾਧੀ ਪਿੰਡਾਂ 'ਚ। ਕਹਿੰਦੀ ਫਿਰ ਜਦੋਂ 2023 'ਚ ਸ਼ਾਇਦ ਫਲੱਡ ਸੀ, ਉਦੋਂ ਵੀ ਅਸੀਂ ਮਾਰ ਖਾਧੀ। ਫਿਰ ਉਹਨਾਂ ਨੇ ਕਿਹਾ ਕਿ ਜਦੋਂ ਹੁਣ ਵਾਰ ਸੀਗਾ, ਜੰਗ ਜੁੱਧਾਂ ਦਾ ਟਾਈਮ ਸੀ, ਉਦੋਂ ਵੀ ਅਸੀਂ ਮਾਰ ਖਾਧੀ। ਤੇ ਕਹਿੰਦੀ ਇੱਕੋ ਵਾਰੀ 'ਚ ਮਾਰ ਦੇਵੇ ਤੇ ਸੌਖਾ। ਤੇ ਉਹ ਚੀਜ਼ ਮੈਨੂੰ ਲੱਗੀ ਕਿ ਰੋਜ਼-ਰੋਜ਼ ਉਹਨਾਂ ਨੂੰ ਪਰੇਸ਼ਾਨੀਆਂ ਜਿਹੜੀਆਂ ਆਉਂਦੀਆਂ, ਪਾਣੀ ਹੈ ਨਹੀਂ ਬੱਚਿਆਂ ਵਾਸਤੇ, ਫਿਰ it's hard. ਸੋਚਣਾ ਤੇ ਕੀ, ਅਸੀਂ ਨਹੀਂ ਸੋਚ ਸਕਦੇ, ਜਿਹੜੀ ਸਿਚੁਏਸ਼ਨ 'ਚ ਕੋਈ ਹੈਗਾ ਉਹੀ ਜਾਣ ਸਕਦਾ ਹੈ ਨਾ। ਲੇਕਿਨ ਮੈਨੂੰ ਵੀ ਕਈਆਂ ਨੇ ਕਿਹਾ ਉੱਥੇ ਨਾ ਜਾਓ, ਬਾਰਡਰ ਏਰੀਆ, ਤੁਹਾਨੂੰ ਰਿਸਕ ਨਾ ਹੋਵੇ। ਮੈਂ ਕਿ ਜੇ ਸੇਵਾ ਕਰਨੀ ਤੇ ਫਿਰ ਤੇ ਰਿਸਕ ਆ ਨਾ, ਬਟ ਸਾਨੂੰ ਪਰਵਾਹ ਨਹੀਂ ਆਪਣੀ ਰਿਸਕ ਦੀ ਗੱਲ ਹੈਗੀ। ਜਿੱਥੇ ਸੇਵਾ ਕਰਨੀ ਤੇ ਮਨ ਤਨ ਵੇਚ ਕੇ ਜਾਣਾ ਬਸ, ਵੀ ਮਤਲਬ ਸਭ ਕੁਝ ਸੌਂਪ ਕੇ ਜਾਣਾ ਜੋ ਉਹਦਾ। ਕਿ ਜਦੋਂ ਬੀਬੀ ਨੇ ਮੈਨੂੰ ਗਲੇ ਲਾ ਕੇ ਰੋ ਕੇ ਕਿਹਾ ਕਿ ਇੱਕ ਦਿਨ 'ਚ ਮਰਨਾ ਸੌਖਾ। ਮੈਨੂੰ ਲੱਗਦਾ ਆਪੇ ਬੀਜ ਆਪੇ ਹੀ ਖਾਓ। ਮਤਲਬ ਮੈਨੂੰ ਲੱਗਦਾ ਜੇ ਸਾਨੂੰ ਲੱਗਦਾ ਕੋਈ ਸਜ਼ਾ ਵੀ ਮਿਲ ਰਹੀ ਆ ਕਿਸੇ ਤਰੀਕੇ ਨਾਲ, ਮਤਲਬ ਮਦਰ ਨੇਚਰ ਜਿਹੜੀ ਮਾਤਾ ਧਰਤੀ ਆ, ਉਹ ਸਾਨੂੰ ਸੁੱਖ ਵੀ ਦਿੰਦੀ ਤੇ ਦੁੱਖ ਵੀ ਦਿੰਦੀ ਹੈ, ਦੋਵੇਂ ਚੀਜ਼ਾਂ ਨਾਲ ਨਾਲ ਚੱਲਦੀਆਂ।
ਤੁਸੀਂ ਲਗਾਤਾਰ 8-10 ਦਿਨ ਉੱਥੇ ਸੇਵਾ ਕੀਤੀ।
ਹਾਂਜੀ।
ਕੋਈ ਅਜਿਹਾ ਪਲ ਵੀ ਆਉਂਦਾ ਜਦੋਂ ਉਹਨਾਂ ਅੰਦਰੋਂ ਟੀਸ ਉੱਠਦੀ ਹੈ, ਮਨ 'ਚ ਆਂਸੂ ਆ ਜਾਂਦੇ, ਅਜਿਹੇ ਮੌਕੇ ਮਿਲੇ?
ਹਾਂਜੀ, ਲੇਕਿਨ ਉਹ ਆਂਸੂ ਰੋਕਣੇ ਪਏ ਕਿ ਜਦੋਂ ਬੀਬੀ ਨੇ ਮੈਨੂੰ ਗਲੇ ਲਾ ਕੇ ਰੋ ਕੇ ਕਿਹਾ ਕਿ ਇੱਕ ਦਿਨ 'ਚ ਮਰਨਾ ਸੌਖਾ, ਰੋਜ਼-ਰੋਜ਼ ਮਰਨਾ ਕਹਿੰਦੀ ਔਖਾ। ਕਹਿੰਦੀ ਜੇ ਕਰੋਨਾ ਵਾਇਰਸ ਸੀ ਉਦੋਂ ਵੀ ਅਸੀਂ ਮਾਰ ਖਾਧੀ ਪਿੰਡਾਂ 'ਚ। ਕਹਿੰਦੀ ਫਿਰ ਜਦੋਂ 2023 'ਚ ਸ਼ਾਇਦ ਫਲੱਡ ਸੀ, ਉਦੋਂ ਵੀ ਅਸੀਂ ਮਾਰ ਖਾਧੀ। ਫਿਰ ਉਹਨਾਂ ਨੇ ਕਿਹਾ ਕਿ ਜਦੋਂ ਹੁਣ ਵਾਰ ਸੀਗਾ, ਜੰਗ ਜੁੱਧਾਂ ਦਾ ਟਾਈਮ ਸੀ, ਉਦੋਂ ਵੀ ਅਸੀਂ ਮਾਰ ਖਾਧੀ। ਤੇ ਕਹਿੰਦੀ ਇੱਕੋ ਵਾਰੀ 'ਚ ਮਾਰ ਦੇਵੇ ਤੇ ਸੌਖਾ। ਤੇ ਉਹ ਚੀਜ਼ ਮੈਨੂੰ ਲੱਗੀ ਕਿ ਰੋਜ਼-ਰੋਜ਼ ਉਹਨਾਂ ਨੂੰ ਪਰੇਸ਼ਾਨੀਆਂ ਜਿਹੜੀਆਂ ਆਉਂਦੀਆਂ, ਪਾਣੀ ਹੈ ਨਹੀਂ ਬੱਚਿਆਂ ਵਾਸਤੇ, ਫਿਰ it's hard. ਸੋਚਣਾ ਤੇ ਕੀ, ਅਸੀਂ ਨਹੀਂ ਸੋਚ ਸਕਦੇ, ਜਿਹੜੀ ਸਿਚੁਏਸ਼ਨ 'ਚ ਕੋਈ ਹੈਗਾ ਉਹੀ ਜਾਣ ਸਕਦਾ ਹੈ ਨਾ। ਲੇਕਿਨ ਮੈਨੂੰ ਵੀ ਕਈਆਂ ਨੇ ਕਿਹਾ ਉੱਥੇ ਨਾ ਜਾਓ, ਬਾਰਡਰ ਏਰੀਆ, ਤੁਹਾਨੂੰ ਰਿਸਕ ਨਾ ਹੋਵੇ। ਮੈਂ ਕਿ ਜੇ ਸੇਵਾ ਕਰਨੀ ਤੇ ਫਿਰ ਤੇ ਰਿਸਕ ਆ ਨਾ, ਬਟ ਸਾਨੂੰ ਪਰਵਾਹ ਨਹੀਂ ਆਪਣੀ ਰਿਸਕ ਦੀ ਗੱਲ ਹੈਗੀ। ਜਿੱਥੇ ਸੇਵਾ ਕਰਨੀ ਤੇ ਮਨ ਤਨ ਵੇਚ ਕੇ ਜਾਣਾ ਬਸ, ਵੀ ਮਤਲਬ ਸਭ ਕੁਝ ਸੌਂਪ ਕੇ ਜਾਣਾ।